ਅੱਜ ਆਪਾਂ carnation flower ਸਿੱਖਾਂਗੇ। ਇਹ ਬਹੁਤ ਸੌਖਾ ਫੁੱਲ ਆ, ਜੇ ਬਣਾਉਣਾ ਹੋਵੇ ਕਿਸੇ ਨੇ। ਸਿਰਫ ਚੇਨ ਔਰ ਡਬਲ ਕਰੋਸ਼ੀਆ, ਜਿਹਨੂੰ ਆਪਾਂ ਖੜਵਾਂ ਵੀ ਕਹਿੰਦੇ ਆ, ਤੇ ਇੱਕ ਆਪਾਂ ਨੂੰ ਸਲਿੱਪ ਸਟਿਚ, ਇਹ ਤਿੰਨ ਚੀਜ਼ਾਂ ਆਉਣੀਆਂ ਚਾਹੀਦੀਆਂ ਨੇ, ਇਹਦੇ ਨਾਲ ਹੀ ਫੁੱਲ ਬਣ ਜਾਣਾ ਹੈ। ਠੀਕ ਹੈ, ਪਹਿਲਾਂ ਆਪਾਂ ਮੈਜਿਕ ਸਰਕਲ ਬਣਾਉਂਦੇ ਸੀ। ਇਹਦੇ ਵਿੱਚ ਮੈਂ 4 ਚੇਨ ਕਰੂੰਗੀ। ਪਹਿਲਾਂ 4 ਚੇਨ ਕਰਕੇ ਜਿਹੜੀ ਪਹਿਲੀ ਚੇਨ ਆ ਉਹਦੇ ਵਿੱਚ ਮੈਂ ਕਰੋਸ਼ੀਆ ਪਾ ਕੇ ਧਾਗਾ ਉਲਟਾ ਲੈਣਾ, ਛੋਟੇ ਵਾਲਾ ਉੱਪਰ ਨੂੰ ਕਰਕੇ, ਫਿਰ ਮੈਂ ਸਲਿੱਪ ਸਟਿਚ ਕਰਨਾ। ਆਹ ਦੇਖੋ, ਹੁਣ ਧਾਗਾ ਬੈਕ 'ਤੇ ਚਲਿਆ ਗਿਆ ਛੋਟੇ ਵਾਲਾ। ਹੁਣ ਇਹ ਕੀ ਬਣ ਗਿਆ? ਸਰਕਲ ਬਣ ਗਿਆ। ਹੁਣ 1, 2 ਤੇ 3 ਚੇਨ ਬਣਾ ਕੇ ਇਸ ਸਰਕਲ ਦੇ ਵਿੱਚ ਤੁਸੀਂ ਡਬਲ ਕਰੋਸ਼ੀਆ ਪਾਉਣਾ ਆ। ਕਿੰਨੇ? 15। 16ਵਾਂ ਚੇਨ ਹੋ ਜੂਗੀ 3 ਵਾਲੀ। ਠੀਕ ਹੈ, 15 ਡਬਲ ਕਰੋਸ਼ੀਆ ਪਾਓ। ਹੁਣ ਜਦੋਂ ਆਪਾਂ 15 ਡਬਲ ਕਰੋਸ਼ੀਆ ਪਾ ਲਿਆ, ਜਿਹੜੀ ਆਪਾਂ ਪਹਿਲਾਂ 3 ਚੇਨ ਬਣਾਈਆਂ ਸੀ, ਜਿਹੜੀ ਤੀਸਰੇ ਨੰਬਰ ਵਾਲੀ ਚੇਨ ਹੈ ਉਹਦੇ ਵਿੱਚ ਆਪਾਂ ਕਰੋਸ਼ੀਆ ਪਾਵਾਂਗੇ ਉੱਪਰ, ਸਲਿੱਪ ਸਟਿਚ ਪਾ ਕੇ ਸਲਿੱਪ ਸਟਿਚ ਕਰ ਦੇਣਾ ਆ। ਤੇ ਫਿਰ ਆਪਾਂ 3 ਚੇਨ ਬਣਾਵਾਂਗੇ। 3 ਚੇਨ ਬਣਾ, 1 ਹੋ ਗਏ, 2 ਤੇ 3। ਇਹਦੇ ਵਿੱਚ ਹੀ ਆਪਾਂ ਨੇ ਕੀ ਕਰ ਦੇਣਾ, ਇੱਕ ਡਬਲ ਕਰੋਸ਼ੀਆ ਪਾ ਦੇਣਾ। ਤੇ ਹੁਣ ਜਿੰਨੀਆਂ ਵੀ 16 ਚੇਨ ਹੋਣਗੀਆਂ ਨੀਚੇ ਵਾਲੀਆਂ, ਫਾਊਂਡੇਸ਼ਨ ਚੇਨ ਜਿਹਨੂੰ ਆਪਾਂ ਕਹਿੰਦੇ ਆ, ਉਹਨਾਂ ਹਰ ਇੱਕ ਦੇ ਵਿੱਚ ਆਪਾਂ 2 2 ਖੜਵੇਂ ਵੀ ਪਾਉਂਦੇ ਹੋਏ ਜਾਵਾਂਗੇ। ਠੀਕ ਹੈ, ਇਨਕਰੀਜ਼ ਕਰਨਾ, ਹਰ ਇੱਕ ਚੇਨ ਦੇ ਵਿੱਚ ਆਪਾਂ 2 ਪਾਉਣੇ ਨੇ ਹੈਗੇ ਡਬਲ ਕਰੋਸ਼ੀਆ। ਇਹ ਪੈਟਰਨ ਸੇਮ ਅੱਗੇ ਅੱਗੇ ਇੱਦਾਂ ਹੀ ਚੱਲੀ ਜਾਣਾ ਚੌਥੇ ਰਾਊਂਡ ਤੱਕ। ਇੱਕ ਰਾਊਂਡ ਹੋ ਚੁੱਕਿਆ, ਦੂਸਰਾ ਚੱਲ ਰਿਹਾ, ਫਿਰ ਆਪਾਂ ਤੀਸਰਾ, ਫਿਰ ਚੌਥਾ। 3 ਚੇਨ ਕਰਾਂਗੇ, ਹਰ ਇੱਕ ਦੇ ਵਿੱਚ 2 2 ਵਧਾਵਾਂਗੇ। ਇਹਦੇ ਨਾਲ ਕੀ ਹੋ ਜਾਊਗਾ, ਇਹ ਨਾ ਵਰਕ ਜਿਹੜਾ ਹੈ ਕਰਲ ਹੋਣਾ ਸ਼ੁਰੂ ਹੋ ਜਾਊਗਾ। ਠੀਕ ਹੈ, ਇਹਦੇ 'ਚ ਵਲ ਪੈਣੇ ਸ਼ੁਰੂ ਹੋ ਜਾਣਗੇ। ਉਹੀ ਵਲ ਜਿਹੜੇ ਅੱਗੇ ਜਾ ਕੇ ਆਪਾਂ ਨੂੰ ਫਲਾਵਰ ਦੀ ਸ਼ੇਪ ਦੇਣਗੇ। ਜਦੋਂ ਵਾਪਸ ਆਵਾਂਗੇ, ਵਾਪਸ ਆ ਕੇ 1, 2, 3, ਤੀਸਰੀ ਚੇਨ ਦੇ ਵਿੱਚ ਆਪਾਂ ਸਲਿੱਪ ਸਟਿਚ ਕਰ ਦਾਂਗੇ। ਠੀਕ ਹੈ, ਆ ਦੇਖੋ, 1, 1, 2, 3, ਤੀਸਰੀ ਚੇਨ ਦੇ ਵਿੱਚ ਆਪਾਂ ਸਲਿੱਪ ਸਟਿਚ ਕੀਤਾ। ਚਲੋ ਸੇਮ ਹੁਣ ਆਪਾਂ 3 ਚੇਨ ਹੋਰ ਬਣਾਵਾਂਗੇ।
1 2 3। ਇੱਥੋਂ ਹੀ ਜਿੱਥੋਂ ਚੇਨ ਬਣਾਈ ਆ ਉੱਥੇ ਡਬਲ ਕਰੋਸ਼ੀਆ ਪਾਵਾਂਗੇ। ਆ ਦੇਖੋ, ਉੱਥੇ ਹੀ ਉਸੇ ਜਗ੍ਹਾ ਦੇ ਉੱਤੇ। ਹੁਣ ਅਗਲੀ ਹਰ ਇੱਕ ਚੇਨ ਦੇ ਵਿੱਚ ਦੋ ਦੋ ਡਬਲ ਕਰੋਸ਼ੀਆ ਬਣਾਵਾਂਗੇ। ਜੇ ਹੋ ਸਕੇ ਤਾਂ ਕਰੋਸ਼ੀਆ ਤੁਸੀਂ ਆਪਣਾ ਥੋੜ੍ਹਾ ਮੋਟੇ ਨੰਬਰ ਦਾ ਲਿਓ। ਮੇਰਾ ਜਿਹੜਾ ਵਰਕ ਆ ਬਿਲਕੁਲ ਟਾਈਟ ਟਾਈਟ ਆ ਰਿਹਾ। ਜੇ ਥੋੜ੍ਹਾ ਢਿੱਲੇ ਹੱਥ ਨਾਲ ਬੁਣੋਗੇ ਨਾ, ਫਿਰ ਫਲਾਵਰ ਦੀ ਸ਼ੇਪ ਹੋਰ ਵੀ ਵਧੀਆ ਆਉਂਦੀ ਹੈ। ਹੁਣ ਦੇਖੋ, ਜਦੋਂ ਆਪਾਂ ਥਰਡ ਰਾਊਂਡ ਕੰਪਲੀਟ ਕੀਤਾ ਤੇ ਉਹਦੀ ਸਰਕਲ ਦੀ ਸ਼ੇਪ ਜਿਹੜੀ ਚੇਂਜ ਹੋਣੀ ਸ਼ੁਰੂ ਹੋ ਗਈ ਆ। 3 ਰਾਊਂਡ ਹੋ ਗਏ। ਹੁਣ ਜਦੋਂ ਆਪਾਂ ਫੋਰਥ ਰਾਊਂਡ ਸਟਾਰਟ ਕਰਾਂਗੇ, ਫੋਰਥ ਵੀ ਇੱਦਾਂ ਹੀ ਸਟਾਰਟ ਕਰਨਾ ਆ। 3 ਚੇਨ, ਉਸੇ ਚੇਨ ਦੇ ਵਿੱਚ ਫਿਰ ਆਪਾਂ ਕੀ ਕਰਾਂਗੇ, ਨੀਚੇ ਵਾਲੀ ਚੇਨ ਦੇ ਵਿੱਚ ਇੱਕ ਹੋਰ ਡਬਲ ਕਰੋਸ਼ੀਆ ਪਾ ਕੇ ਹਰ ਹੁਣ ਦੇਖੋ, ਡਬਲ ਕਰੋਸ਼ੀਆ ਪਾਉਂਦੇ ਪਾਉਂਦੇ ਵਰਕ ਜਿਹੜਾ ਕਰਲ ਹੋਣਾ ਸ਼ੁਰੂ ਹੋ ਗਿਆ, ਵਲ ਪੈਣੇ ਸ਼ੁਰੂ ਹੋ ਗਏ ਇਹਦੇ ਵਿੱਚ। ਹੁਣ ਲਾਸਟ ਦੇ ਉੱਤੇ ਆਪਾਂ ਇਹਨੂੰ ਉੱਦਾਂ ਹੀ ਥਰਡ ਵਾਲੀ ਜਿਹੜੀ ਚੇਨ ਹੈ ਉਹਦੇ ਵਿੱਚ ਆਪਾਂ ਸਲਿੱਪ ਸਟਿਚ ਕਰ ਦਾਂਗੇ। ਧਾਗਾ ਲਿਆ, ਉਸੇ ਧਾਗੇ ਨੂੰ ਆਪਾਂ ਜਿਹੜੀ ਚੇਨ ਬਣਾਈ ਉਹਦੇ ਵਿੱਚੋਂ ਦੀ ਕੱਢਤਾ, ਇਹਨੂੰ ਕਹਿੰਦੇ ਸਲਿੱਪ ਸਟਿਚ। ਤੁਹਾਡਾ ਨਾ ਵਰਕ ਜਿਹੜਾ ਆ ਇੱਦਾਂ ਦਾ ਦਿਖਣ ਲੱਗ ਜੂਗਾ, ਘਬਰਾਉਣਾ ਨਹੀਂ ਹੈਗਾ। ਜਦੋਂ ਤੁਸੀਂ ਇਹਦੇ ਉੱਤੇ ਫਰਿੱਲ ਜਿਹੀ ਬਣਾਓਗੇ, ਇਹਨੇ ਥੋੜ੍ਹਾ ਸੈੱਟ ਹੋ ਜਾਣਾ। 1 2 3 4, 4 ਬਣ ਗਏ। ਹੁਣ 4 ਰਾਊਂਡ ਹੋ ਗਏ। ਨੈਕਸਟ ਰਾਊਂਡ ਦੇ ਵਿੱਚ ਆਪਾਂ ਕੀ ਕਰਾਂਗੇ, ਪਹਿਲਾਂ ਧਿਆਨ ਨਾਲ ਦੇਖਿਓ, ਇੱਥੇ ਮੈਂ ਇੱਕ ਚੇਨ ਬਣਾਈ, ਫਿਰ ਉੱਥੇ ਹੀ ਮੈਂ ਕੀ ਕਰੂੰਗੀ, ਮਰਮਾ ਬੀ ਸਿੰਗਲ ਕਰੋਸ਼ੀਆ, 2, 2 ਦਾ 1, ਫਿਰ 1 2 3, 3 ਚੇਨ ਬਣਾ ਕੇ, ਠੀਕ ਹੈ, ਅਗਲਾ ਵਾਲਾ ਜਿਹੜਾ ਸਟਿਚ ਹੈ ਉੱਥੇ ਜਾ ਕੇ ਮੈਂ ਮਰਮਾ ਵੀ ਕਰ ਦੇਣਾ ਇੱਕ ਸਿੰਗਲ ਕਰੋਸ਼ੀਆ। ਸਿੰਗਲ ਕਰੋਸ਼ੀਆ ਕਰੂੰਗੀ, ਫਿਰ 3 ਚੇਨ ਬਣਾਉਂਗੀ ਸਿੰਗਲ ਕਰੋਸ਼ੀਆ ਦੇ ਉੱਪਰ। ਦੁਬਾਰਾ ਤੇ ਦੇਖ ਲਓ, ਜੋ ਨੈਕਸਟ ਵਾਲਾ ਆ ਨਾ, ਨੈਕਸਟ ਚੇਨ ਆ, ਉਹਦੇ ਵਿੱਚ ਆਪਾਂ ਸਿੰਗਲ ਕਰੋਸ਼ੀਆ ਕਰਨਾ। ਫਿਰ ਉਹਦੇ ਉੱਤੇ ਹੀ ਆਪਾਂ ਨੇ 3 ਚੇਨ ਬਣਾਉਣੀਆਂ ਨੇ। ਅਗਲੀ ਚੇਨ 'ਚ ਜਾ ਕੇ ਨੀਚੇ ਸਿੰਗਲ ਸਟਿਚ ਕਰਨਾ ਆ। ਕਿੰਗਰੀਆਂ ਜਿਹੀਆਂ ਬਣ ਜਾਣਗੀਆਂ ਇਹ, ਦੇਖ ਲਓ, ਵਿੱਚ ਇਹਨਾਂ ਦੇ ਸਪੇਸ ਦਿਖਾਈ ਦਊਗੀ ਤੁਹਾਨੂੰ। 3 ਚੇਨ, ਫਿਰ ਸਿੰਗਲ ਕਰੋਸ਼ੀਆ, ਅਗਲੀ ਚੇਨ 'ਚ ਉਸੇ ਸਿੰਗਲ ਕਰੋਸ਼ੀਆ ਦੇ ਉੱਪਰ 3 ਚੇਨ, then next ਦੇ ਵਿੱਚ ਸਿੰਗਲ ਕਰੋਸ਼ੀਆ। ਇੱਦਾਂ ਕਰਕੇ ਆਪਾਂ ਸਾਰਾ ਰਾਊਂਡ ਇਹ ਕੀ ਕਰ ਦੇਣਾ, ਕੰਪਲੀਟ ਕਰ ਦੇਣਾ ਹੈ। ਦੇਖ ਲਓ, ਇੱਦਾਂ ਦੀ ਸ਼ੇਪ ਆ ਜਾਣੀ ਹੈ ਇਹ। ਹੱਥ ਥੋੜ੍ਹਾ ਢਿੱਲਾ ਰੱਖਿਓ, ਮੇਰਾ ਥੋੜ੍ਹਾ ਜ਼ਿਆਦਾ ਟਾਈਟ ਹੋ ਗਿਆ ਇੱਥੇ। ਫਿਰ ਐਂਡ ਦੇ ਉੱਤੇ ਦੇਖੋ ਬੰਦ ਕਿਵੇਂ ਕਰਨਾ ਹੈ। 3 ਚੇਨ ਬਣਾਈ ਆ, ਸਿੰਗਲ ਸਟਿਚ, ਜੋ ਫਸਟ ਇੱਕ ਚੇਨ ਕੀਤੀ ਸੀ ਤੁਹਾਨੂੰ ਯਾਦ ਹੋਊਗਾ, ਉਹਦੇ ਵਿੱਚ ਜਾ ਕੇ ਆਪਾਂ ਨੇ ਸਲਿੱਪ ਸਟਿਚ ਕਰ ਦੇਣਾ। ਫਿਰ ਆਪਣੀ ਉਹੀ ਚੇਨ ਨੂੰ ਆਪਾਂ ਖੋਲ੍ਹ ਲਾਂਗੇ, ਵੱਡਾ ਲੈ ਲਾਂਗੇ, ਧਾਗਾ ਕਰ ਦਾਂਗੇ, ਉਹਦੇ ਵਿੱਚੋਂ ਦੀ ਆਪਾਂ ਆਪਣਾ ਵਰਕ ਕੱਢਾਂਗੇ, ਗੱਠ ਬੰਨੀ ਜਾਣੀ ਹੈ, ਦੇਖ ਲਓ। ਫਿਰ ਥੋੜ੍ਹਾ ਜਿਹਾ ਧਾਗਾ ਕੱਟ ਕੇ ਧਾਗੇ ਨੂੰ ਆਪਾਂ ਪਿੱਛੇ ਕਿਤੇ ਛੁਪਾ ਦੇਣਾ ਹੈ। ਜੋ ਐਕਸਟਰਾ ਥ੍ਰੈਡ ਆ ਉਹਨੂੰ ਆਪਾਂ ਕੱਟ ਦਾਂਗੇ।
ਦੇਖੋ, ਆਹ ਫਰਿੱਲ ਜਿਹੀ ਬਣ ਗਈ ਨਾ। ਹੁਣ ਆਪਾਂ ਇੱਕ ਧਾਗਾ ਲਵਾਂਗੇ, ਡਬਲ ਧਾਗਾ ਲੈ ਲਓ, ਦੂਹਰਾ ਕਰ ਲਓ ਉਹਨੂੰ, ਅਖੀਰ 'ਤੇ ਮਾਰ ਲਓ ਗੱਠ। ਦੇਖਣ ਨੂੰ ਇੱਦਾਂ ਦਾ ਲੱਗੂਗਾ। ਦੇਖੋ, ਇੱਕ ਦੋ, ਜਿੱਥੇ ਦੂਸਰੇ ਦਾ ਐਂਡ ਆ ਨਾ, ਦੂਸਰੇ ਰਾਊਂਡ the and ਆ, ਉੱਥੇ ਆਪਾਂ ਨੇ ਨਾ ਉਹ ਧਾਗਾ ਉੱਪਰ ਨੀਚੇ, ਦੱਸਦੀ ਮੈਂ। ਗੱਠ ਮਾਰ ਕੇ ਧਾਗੇ ਨੂੰ ਉੱਪਰੋਂ ਨੀਚੇ ਕੱਚਾ ਕਰ ਲਓ, ਜਿਵੇਂ ਕੱਚਾ ਨਹੀਂ ਕਰਦੇ ਹੁੰਦੇ ਆਪਾਂ ਕੱਪੜੇ ਨੂੰ। ਇੱਕ ਦੋ ਦੂਸਰੇ 'ਤੇ ਆਪਦੀ ਕੰਧੂਈ ਸੂਈ ਲੈ ਲਿਓ, ਜਿਹੜੀ ਮਰਜ਼ੀ ਲੈ ਲਿਓ। ਕੰਧੂਈ ਸੂਈ ਦੇ ਵਿੱਚ ਹੀ ਧਾਗਾ ਪੈਣਾ ਹੈ ਡਬਲ ਤਾਂ। ਦੋ ਦੋ ਛੱਡ ਕੇ ਡਬਲ ਕਰੋਸ਼ੀਆ। ਕੱਚਾ ਕਰ ਲਾਂਗੇ। ਇੱਥੇ ਹੱਥ ਆਪਣਾ ਢਿੱਲਾ ਰੱਖਿਓ, ਠੀਕ ਹੈ, ਜ਼ਿਆਦਾ ਟਾਈਟ ਨਹੀਂ ਕਰਨਾ। ਜਦੋਂ ਆਪਾਂ ਦੋਨੋਂ ਧਾਗੇ ਫੜ ਕੇ, ਠੀਕ ਹੈ, ਗੱਠ ਵਾਲਾ ਧਾਗਾ ਤੇ ਜੋ ਆਪਣੇ ਸੂਈ ਦੇ ਵਿੱਚ ਧਾਗਾ ਉਹ ਫੜ ਕੇ ਆਪਾਂ ਜਦੋਂ ਖਿੱਚਾਂਗੇ ਨਾ, ਫਿਰ ਟਾਈਟ ਹੋ ਜਾਣਾ ਜ਼ਿਆਦਾ, ਇਸ ਲਈ ਥੋੜ੍ਹਾ ਢਿੱਲਾ ਰੱਖਿਓ। ਢਿੱਲੇ ਜਿਹੇ ਹੱਥ ਨਾਲ ਕੱਚਾ ਕਰ ਦਿਓ। ਇੱਥੇ ਤੱਕ ਆ ਗਏ ਆਪਾਂ, ਐਂਡ 'ਤੇ ਗੱਠ ਤੱਕ ਆ ਗਏ। ਪਿੱਛੋਂ ਦੇਖ ਲਿਓ ਵੀ ਗੱਠ ਤੇ ਅੱਗੇ ਨਹੀਂ ਜਾਣਾ, ਗੱਠ ਤੱਕ ਹੀ ਬਸ ਆਪਾਂ ਇਹਨੂੰ ਕਲੋਜ਼ ਕਰ ਦੇਣਾ ਤੇ ਪਿੱਛੇ ਲੈ ਜਾਣੀ ਆਪਣੀ ਸੂਈ। ਪਿੱਛੇ ਸੂਈ ਲੈ ਗਏ ਆਪਾਂ, ਧਿਆਨ ਨਾਲ ਗੱਠ ਦੇ ਵਿੱਚ ਨਹੀਂ ਸੂਈ ਕੱਢ ਲੈਣੀ ਆਪਣੀ। ਗੱਠ ਵਾਲੇ ਧਾਗੇ ਨੂੰ ਥੋੜ੍ਹਾ ਜਿਹਾ ਆਪਣੇ ਵੱਲ ਖਿੱਚ ਲਓ, ਖਿੱਚ ਲਏ। ਹੁਣ ਆਪਾਂ ਗੱਠ ਵਾਲਾ ਜਿਹੜਾ ਧਾਗਾ ਸੀ ਉਹ ਫੜ ਲੈਣਾ ਤੇ ਜਿੱਥੇ ਹੁਣ ਆਪਾਂ ਐਂਡ ਸੂਈ ਵਾਲਾ ਧਾਗਾ ਸੀਗਾ, ਇਹ ਤਾਂ ਧਾਗਾ ਇੱਕੋ ਹੀ ਆ, ਦੋਨਾਂ ਨੂੰ ਖਿੱਚ ਲੈਣਾ ਫੜ ਕੇ। ਜਦੋਂ ਖਿੱਚ ਲਾਂਗੇ ਫਿਰ ਆਹ ਕੱਚਾ ਜਿਹੜਾ ਕੀਤਾ ਹੋਇਆ ਇਹ ਕੀ ਹੋ ਜਾਊਗਾ, ਇਕੱਠਾ ਹੋ ਜਾਊਗਾ। ਇਕੱਠਾ ਹੋ ਕੇ ਨਾ ਨੀਚੇ ਇੱਕ ਸ਼ੇਪ ਜਿਹੀ ਆ ਜਾਊਗੀ, ਦਿਖਾਉਂਦੀ ਮੈਂ ਤੁਹਾਨੂੰ। ਧਿਆਨ ਨਾਲ ਕਰਿਓ, ਤਾਂਹੀਓ ਡਬਲ ਧਾਗਾ ਪਾਇਆ, ਜੋ ਖਿੱਚੋਗੇ ਸਿੰਗਲ ਧਾਗਾ ਨਹੀਂ ਤਾਂ ਟੁੱਟ ਜਾਣਾ ਹੈ, ਡਬਲ ਨਾਲ ਕੰਮ ਕਰ ਲਿਓ। ਆਹ ਦੇਖੋ, ਆਪਣਾ ਵਰਕ ਇਕੱਠਾ ਹੋ ਗਿਆ ਤੇ ਫੁੱਲ ਦੀ ਸ਼ੇਪ ਦੇ ਵਿੱਚ ਆ ਗਿਆ।
ਹੁਣ ਆਪਾਂ ਇੱਥੇ ਟਾਈਟ ਦੋ ਗੱਠਾਂ ਮਾਰ ਦੇਣੀਆਂ ਨੇ। ਜਿਹੜੇ ਉੱਪਰ ਵਾਲਾ ਪੋਰਸ਼ਨ ਆ ਫੁੱਲ ਦਾ, ਉਹ ਫਲਾਵਰ ਦੀ ਲੁੱਕ ਲੈ ਲੂਗਾ। ਹੁਣ ਜੋ ਫਲਾਵਰ ਦਾ ਨੀਚੇ ਵਾਲਾ ਪਾਰਟ ਆ, ਉਹਨੂੰ ਆਪਾਂ ਕਵਰ ਕਰਨਾ ਹੈ, ਉਹ ਵੀ ਗ੍ਰੀਨ ਕਲਰ ਦੇ ਧਾਗੇ ਨਾਲ ਬੁਣ ਕੇ ਕਵਰ ਕਰਾਂਗੇ। ਮੈਂ ਤੁਹਾਨੂੰ ਦੂਸਰਾ ਫੁੱਲ ਜਿਹੜਾ ਪਿਆ ਨਾ, ਉਹ ਦਿਖਾਉਂਦੀ ਆ। ਇਹਨੂੰ ਗੁਲਨਾਰ ਦਾ carnation flower ਕਹਿੰਦੇ ਨੇ, ਠੀਕ ਹੈ। ਫਿਰ ਇਹਨੂੰ ਘੁੱਟ ਜੇ ਦਿਓ, ਇਹਦੀ ਸ਼ੇਪ ਆ ਜਾਊਗੀ ਫਿਰ ਇੱਦਾਂ। ਹੁਣ ਇਹਦਾ ਜਿਹੜਾ ਨੀਚੇ ਵਾਲਾ ਪਾਸਾ, ਜਿੱਥੇ ਆਪਾਂ ਗੱਠ ਬੰਨੀ ਸੀਗੀ, ਆਹ ਵਾਲਾ ਪੋਰਸ਼ਨ, ਇਹਨੂੰ ਲੁਕਾਉਣ ਦੇ ਲਈ ਆਪਾਂ ਆਹ ਸੈਪਲ ਲਗਾਵਾਂਗੇ। ਇਹ ਨੈਕਸਟ ਵੀਡੀਓ ਦੇ ਵਿੱਚ ਦਿਖਾ ਦੂੰਗੀ, ਠੀਕ ਹੈ ਜੀ।